ਹੁਣ ਤਾਂ ਸੱਸ ਨੂੰਹ ਦਾ ਕਲੇਸ਼ ਮੁੱਕ ਗਿਆ ਫਿਰ?
ਹਾਂਜੀ, ਹੁਣ ਕੰਮ ਕਰਦੇ ਆ ਭੱਜ ਭੱਜ ਕੇ ਜੀ।
ਪਹਿਲਾਂ ਤਾਂ ਕੰਮ ਦੇ ਨਾਲ ਉਹਦੇ ਗੋਲੀ ਵੱਜਦੀ ਹੋਊਗੀ ਵੀ ਕੰਮ ਨੂੰ ਕਿਉਂ ਕਹਿੰਦਾ, ਉੱਠਿਆ ਤਾਂ ਜਾਂਦਾ ਨਹੀਂ ਹੋਣਾ।
ਨਹੀਂ, ਸੱਚੀ ਗੱਲ ਹੈ ਜੀ, ਅੱਡੀਆਂ ਬਹੁਤ ਦੁਖਦੀਆਂ ਸੀਗੀਆਂ ਤੇ ਥਾਇਰਾਇਡ ਸੀਗਾ, ਯੂਰਿਕ ਹਾਂਜੀ, ਯੂਰਿਕ ਐਸਿਡ ਸੀਗਾ ਜੀ, ਬਹੁਤ ਵੱਧ ਜਾਂਦਾ ਸੀ ਮੇਰਾ।
ਥਾਇਰਾਇਡ ਵੀ ਠੀਕ ਹੋ ਗਿਆ?
ਤੇ ਸਰਵਾਈਕਲ ਸੀ।
ਬਾਈ, ਤੁਹਾਨੂੰ ਲੱਗਦਾ ਹੋਊ ਮੈਂ ਕਿਸੇ ਮਾਡਲਿੰਗ ਸ਼ੋਅ ਜਾਂ ਫਿਰ ਕਿਸੇ ਜਿੰਮ 'ਚ ਖੜਾ ਵੀ ਆਹ ਕੁੜੀਆਂ ਇੰਨੀਆਂ ਫਿੱਟ ਫਿੱਟ ਨੇ। ਕੋਈ ਜਿੰਮ ਜੁੰਮ 'ਚ ਨਹੀਂ ਖੜਾ, ਇਹ ਤਾਂ ਕੁੜੀਆਂ ਆਪਣੇ ਪਿੰਡ ਵਾਲੀਆਂ ਹੀ ਨੇ, ਪਰ ਮੋਟੀਆਂ ਇਹ ਵੀ ਬਹੁਤ ਸੀ, ਪਤਲੀਆਂ ਹੋਈਆਂ ਨੇ। ਕਿਵੇਂ ਹੋਈਆਂ ਨੇ ਪਤਲੀਆਂ, ਪੁੱਛਦੇ ਆ। ਭੈਣੇ, ਕਿਵੇਂ ਪਤਲੇ ਹੋਏ ਹੋ?
ਵੀਰ ਜੀ, ਮੈਂ weight loss ਕੀਤਾ, 26 ਕਿਲੋ ਆਪਣਾ ਵਜਨ ਘਟਾਇਆ ਨਿਊਟ੍ਰੀਸ਼ਨ ਦੇ ਨਾਲ ਤੇ ਘਰ ਦੀ ਡਾਈਟ ਲੈ ਕੇ ਵੀ।
ਕਿੰਨੇ ਕੁ ਟਾਈਮ 'ਚ?
ਮੈਂ 3 ਮਹੀਨਿਆਂ ਚ ਵੀਰ ਜੀ।
ਸਾਰੀਆਂ ਕੁੜੀਆਂ ਨੇ ਭਾਰ ਘਟਾਇਆ ਭੈਣੇ?
ਹਾਂਜੀ ਵੀਰ ਜੀ, ਸਾਰਿਆਂ ਨੇ ਵਜਨ ਘਟਾਇਆ ਹੋਇਆ ਆਪਣਾ ਆਪਣਾ।
ਤੁਸੀਂ ਭੈਣੇ ਕਿੰਨਾ ਘਟਾਇਆ ਹੈਗਾ?
ਮੈਂ ਵੀਰੇ 15 ਕਿਲੋ ਘਟਾਇਆ 2 ਮਹੀਨਿਆਂ ਦੇ ਵਿੱਚ।
2 ਮਹੀਨਿਆਂ ਦੇ ਵਿੱਚ 15 ਕਿਲੋ?
ਹਾਂਜੀ।
ਤੇ ਹੁਣ ਕਿਵੇਂ ਫੀਲ ਹੁੰਦਾ ਹੈਗਾ?
ਬਹੁਤ ਵਧੀਆ ਫੀਲ ਹੁੰਦਾ ਵੀਰੇ, ਕੋਈ ਐਨਰਜੀ ਨਹੀਂ ਟੁੱਟਦੀ, ਮਤਲਬ ਥਕਾਵਟ ਨਹੀਂ ਫੀਲ ਹੁੰਦੀ, ਹੁਣ ਪੂਰੀ ਐਨਰਜੀ ਆ। ਘਰ ਦਾ ਕੰਮ ਘੱਟ ਟਾਈਮ ਦੇ ਵਿੱਚ ਕਰ ਦਈਦਾ, ਪਹਿਲਾਂ ਦੁੱਗਣਾ ਟਾਈਮ ਲੱਗ ਜਾਂਦਾ ਸੀਗਾ।
ਅੱਛਾ, ਪਹਿਲਾਂ ਤਾਂ ਮਸਾਂ ਭਾਂਡੇ ਮਾਂਜਦੇ ਹੋਵੋਗੇ, ਮਸਾਂ ਰੋਟੀਆਂ ਲਾਉਂਦੇ ਹੋਵੋਗੇ, ਥੱਕ ਜਾਂਦੇ ਹੋਵੋਗੇ।
ਜੇ ਕੋਈ ਕੰਮ ਨੂੰ ਕਹਿ ਦਿੰਦਾ ਸੀ, ਐ ਹੁੰਦਾ ਸੀ ਵੀ ਨਾ ਹੀ ਕਰਨਾ ਪਵੇ ਤਾਂ ਚੰਗੀ ਗੱਲ ਆ।
ਜੋ ਭਾਰ ਹੀ ਬਾਹਲਾ ਹੋਇਆ ਪਿਆ ਸੀ ਨਾ ਬਾਈ।
ਹਾਂਜੀ ਹਾਂ।
ਤੇ ਇੱਕ ਆਹ ਕੁੜੀ ਆ, ਇਹਨੂੰ ਪੁੱਛਦਾ, ਕਿੰਨੀ ਉਮਰ ਆ ਭੈਣੇ?
ਮੇਰਾ 16 ਸਾਲ ਜੀ।
ਤੇ ਕਿੰਨਾ ਭਾਰ ਸੀ?
75 ਕਿਲੋ।
ਫਿਰ ਤਾਂ ਸਾਰੀ ਕਲਾਸ ਮੋਟੀ ਮੋਟੀ ਕਹਿੰਦੀ ਹੋਊਗੀ।
ਹਾਂਜੀ।
ਟੀਚਰ ਵੀ ਐ ਕਹਿ ਕੇ ਬੁਲਾਉਂਦੇ ਹੋਣਗੇ, ਮੋਟੋ ਖੜੀ ਹੋ।
ਹਾਂਜੀ।
ਹੁਣ ਤਾਂ ਨਹੀਂ ਕਹਿੰਦੇ?
ਨਹੀਂ।
ਲਾ ਤੇ ਲਾਂਭੇ?
ਹਾਂਜੀ।
ਜਿਹੜੀਆਂ ਕੋਈ ਕੁੜੀਆਂ ਮੁੰਡੇ ਹੋਰ ਮੋਟੇ ਨੇ, ਹੋ ਸਕਦੇ ਆ ਪਤਲੇ, ਬੇਫਿਕਰ ਹੋ ਕੇ?
ਜੀ, ਬਿਲਕੁਲ।
ਮੰਨ ਲਓ ਤੁਸੀਂ ਕਿੰਨਾ ਭਾਰ ਘਟਾਇਆ ਹੈਗਾ?
ਮੈਂ ਜੀ 10 ਕਿਲੋ ਘਟਾਇਆ।
ਕੋਈ ਕਮਜ਼ੋਰੀ ਵਗੈਰਾ ਤਾਂ ਨਹੀਂ ਆਈ?
ਨਹੀਂ, ਐਨਰਜੀ ਬੂਸਟ ਹੋਈ ਹੈ ਜੀ।
ਐਨਰਜੀ ਆਈ ਹੈਗੀ।
ਹਾਂਜੀ।
ਤੁਸੀਂ ਭੈਣੇ ਕਿੰਨਾ ਭਾਰ ਘਟਾਇਆ?
ਮੈਂ ਵੀਰੇ 10 ਕਿਲੋ ਘਟਾਇਆ।
ਕਿੰਨੇ ਟਾਈਮ 'ਚ?
ਮੈਂ 1.5 ਮਹੀਨੇ 'ਚ।
ਹੁਣ ਤਾਂ ਸੱਸ ਨੂੰਹ ਦਾ ਕਲੇਸ਼ ਮੁੱਕ ਗਿਆ ਫਿਰ?
ਹਾਂਜੀ, ਹੁਣ ਕੰਮ ਕਰਦੇ ਆ ਭੱਜ ਭੱਜ ਕੇ ਜੀ।
ਪਹਿਲਾਂ ਤਾਂ ਕੰਮ ਦੇ ਨਾਲ ਉਹਦੇ ਗੋਲੀ ਵੱਜਦੀ ਹੋਊਗੀ ਵੀ ਕੰਮ ਨੂੰ ਕਿਉਂ ਕਹਿੰਦਾ, ਉੱਠਿਆ ਤਾਂ ਜਾਂਦਾ ਨਹੀਂ ਹੋਣਾ।
ਨਹੀਂ, ਸੱਚੀ ਗੱਲ ਹੈ ਜੀ, ਅੱਡੀਆਂ ਬਹੁਤ ਦੁਖਦੀਆਂ ਸੀਗੀਆਂ ਤੇ ਥਾਇਰਾਇਡ ਸੀਗਾ, ਯੂਰਿਕ ਹਾਂਜੀ, ਯੂਰਿਕ ਐਸਿਡ ਸੀਗਾ ਜੀ, ਬਹੁਤ ਵੱਧ ਜਾਂਦਾ ਸੀ ਮੇਰਾ।
ਥਾਇਰਾਇਡ ਵੀ ਠੀਕ ਹੋ ਗਿਆ?
ਤੇ ਸਰਵਾਈਕਲ ਸੀ।
ਹਾਂ, ਇਹ ਕਈ ਬਿਮਾਰੀਆਂ ਵੀ ਠੀਕ ਹੋ ਜਾਂਦੇ ਨੇ?
ਹਾਂਜੀ ਵੀਰ ਜੀ, ਜਦੋਂ ਆਪਣਾ weight loss ਹੁੰਦਾ ਤਾਂ ਬਿਮਾਰੀ ਹਾਂਜੀ।
ਮੋਟਾਪਾ ਕਈ ਬਿਮਾਰੀਆਂ ਦੀ ਜੜ ਕਹਿ ਸਕਦੇ
ਹਾਂਜੀ, ਮੋਟਾਪੇ ਨਾਲ ਹੀ ਬਿਮਾਰੀਆਂ ਨੇ ਸਾਰੀਆਂ ਮੇਨ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ?
ਜਿੱਦਾਂ ਵੀਰ ਜੀ ਲੇਡੀਜ਼ ਨੂੰ ਪੀਸੀਓਡੀ ਦੀ ਪ੍ਰੋਬਲਮ ਹੁੰਦੀ ਆ, ਹਰ ਇੱਕ ਲੇਡੀਜ਼ ਨੂੰ, ਪਹਿਲਾਂ ਕਿਸੇ ਨੂੰ ਨਹੀਂ ਸੀ ਹੁੰਦੀ, ਹੁਣ ਹਰ ਇੱਕ ਲੇਡੀਜ਼ ਨੂੰ ਮੋਟਾਪੇ ਕਰਕੇ ਪੀਸੀਓਡੀ ਦੀ ਪ੍ਰੋਬਲਮ ਹਾਂਜੀ, ਹੁਣ ਖਾਣਾ ਨਹੀਂ ਰਿਹਾ ਹੈਗਾ ਸਹੀ ਤੇ ਨਾ ਹੀ ਆਪਾਂ ਆਪਣੀ ਸਿਹਤ ਦੀ ਕੇਅਰ ਕਰਦੇ ਹਾਂ, ਕਿਉਂਕਿ ਜਦੋਂ ਆਪਣਾ weight over ਹੋ ਜਾਂਦਾ ਤਾਂ ਥਾਇਰਾਇਡ ਵੀ ਵੱਧ ਜਾਂਦਾ, ਬੀਪੀ ਵੀ ਵੱਧਦਾ ਬਹੁਤ ਜਣਿਆਂ ਦਾ, ਕਿਉਂਕਿ ਮੈਨੂੰ ਆਪ ਨੂੰ ਖੁਦ ਨੂੰ ਪੀਸੀਓਡੀ ਦੀ ਪ੍ਰੋਬਲਮ ਸੀਗੀ।
ਕਿਉਂਕਿ ਆਪਣੇ ਖਾਣੇ ਪੀਣੇ ਪਹਿਲਾਂ ਵਰਗੇ ਨਹੀਂ
ਜਦੋਂ ਮੈਂ weight loss ਕੀਤਾ ਤਾਂ ਮੇਰੀ ਪਹਿਲੇ 3 ਮਹੀਨੇ ਦੇ ਵਿੱਚ ਹੀ ਪ੍ਰੋਬਲਮ ਸੋਲਵ ਹੋ ਗਈ ਸੀ।
ਜਦੋਂ ਬੰਦਾ ਪਤਲਾ ਹੋ ਜਾਂਦਾ ਹੈਗਾ, ਕਈ ਨਾੜਾਂ ਕੱਸੀਆਂ ਪੈਂਦੀਆਂ ਨੇ ਮੋਟਾਪੇ ਕਰਕੇ, ਢੂਹੀ ਦੁਖਣ ਲੱਗ ਜਾਂਦੇ ਜਾਂ ਗੋਡੇ ਦੁਖਦੇ ਆ, ਉਹ ਵੀ ਕਹਿੰਦੇ ਫਰਕ ਪੈ ਜਾਂਦਾ।
ਹਾਂਜੀ ਵੀਰ ਜੀ, ਦੇਖੋ ਜਦੋਂ ਆਪਾਂ ਤੁਰਨਾ ਫਿਰਨਾ, ਪੂਰੀ ਆਪਾਂ ਨੂੰ ਐਨਰਜੀ ਰਹਿਣੀ ਆ, ਤਾਂ ਬਹੁਤ ਜ਼ਿਆਦਾ weight loss ਦੇ ਨਾਲ ਐਨਰਜੀ ਬੂਸਟ ਹੁੰਦੀ ਆ।
ਚਲੋ ਵਧੀਆ ਗੱਲ ਆ। ਤੇ ਭੈਣੇ, ਤੁਸੀਂ ਕਿੰਨਾ ਕੁ ਭਾਰ ਘਟਾ ਲਿਆ?
9 ਕਿਲੋ ਵਜਨ ਘਟਾਇਆ ਜੀ ਮਹੀਨੇ ਵਿੱਚ ਮੈਂ।
ਇੱਕ ਮਹੀਨੇ 'ਚ 9 ਕਿਲੋ?
ਹਾਂਜੀ।
ਤੇ ਸਾਰਾ ਕਿੰਨਾ ਘਟਾਇਆ ਹੈਗਾ?
ਹਾਂਜੀ, ਮੇਰਾ ਹੈਗਾ ਸੀ ਪਹਿਲਾਂ 67 ਜੀ, ਹੁਣ 59 ਕਿਲੋ ਹੈ ਜੀ।
ਅੱਛਾ। ਹੁਣ ਖਾਂਦੇ ਹੋ ਕਿ ਛੱਡਤਾ?
ਹੁਣ ਜੀ ਛੱਡਤਾ ਜੀ ਤੇ ਹੁਣ ਗੁੱਡ ਫੀਲ ਹੋ ਰਿਹਾ ਜੀ।
ਅੱਛਾ, ਬਸ ਇਹ ਮੰਨੋ ਵੀ ਜਿਹਨੇ ਭਾਰ ਘਟਾਉਣਾ 2 ਕੁ ਮਹੀਨਿਆਂ ਦੇ ਵਿੱਚ ਵਿੱਚ ਸੈੱਟ ਹੋ ਜਾਊਗਾ।
ਹਾਂਜੀ, ਇਹ ਆਪਦੇ ਤੇ ਡਿਪੈਂਡ ਕਰਦਾ ਜੀ।
ਬਾਈ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਵੀਰੇ 15 ਕਿਲੋ weight loss ਕੀਤਾ 2 ਮਹੀਨਿਆਂ ਦੇ ਵਿੱਚ।
ਰੀਸ ਹੋ ਗਈ ਦੋਵਾਂ ਨੂੰ।
ਹਾਂਜੀ।
ਚਲੋ ਵਧੀਆ ਗੱਲ ਆ ਬਾਈ। ਕੀ ਕਹਿਣਾ ਚਾਹੋਗੇ ਜਿਹੜੇ ਮੋਟੇ ਨੇ?
ਵੀਰੇ ਬਈ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ, ਤੁਸੀਂ ਜ਼ਰੂਰ ਟਰਾਈ ਕਰੋ ਵੀਰੇ।
ਤੇ ਬਾਈ ਜੀ ਆਪਾਂ?
ਮੇਰੇ ਮਦਰ ਨੇ ਵਜਨ ਘਟਾਇਆ ਜੀ।
ਅੱਛਾ, ਬਜ਼ੁਰਗ ਵੀ ਖਾ ਸਕਦੇ ਆ?
ਹਾਂਜੀ।
ਕਿੰਨੀ ਉਮਰ ਹੈਗੀ ਮਾਤਾ ਦੀ?
55 ਸਾਲ ਉਮਰ ਆ ਜੀ।
ਮਾਤਾ ਦੀ 55 ਸਾਲ ਉਮਰ ਆ ਤੇ ਇਹ ਬਾਈ ਦੀ ਮਾਤਾ ਨੇ ਭਾਰ ਘਟਾਇਆ। ਕਿੰਨਾ ਘਟਾਇਆ ਹੈਗਾ?
14 ਕਿਲੋ ਵਜਨ ਘਟਾਇਆ ਜੀ 2 ਮਹੀਨੇ ਚ।
ਤੇ ਗੋਡੇ ਗੂਡੇ ਦੁਖਣੋਂ ਹਟ ਗਏ ਫਿਰ?
ਗੋਡੇ ਗੋਡੇ ਦੁਖਣੋਂ ਹਟ ਗਏ ਜੀ ਉਹਨਾਂ ਨੂੰ।
ਅੱਛਾ।
ਠੀਕ ਆ ਜੀ, ਬਾਕੀ ਦੀਆਂ ਹੋਰ ਪ੍ਰੋਬਲਮ ਸੀਗੀਆਂ, ਜਿਵੇਂ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਜੀ ਫੈਟੀ ਲੀਵਰ ਸੀਗਾ। ਠੀਕ ਆ ਜੀ, ਤਾਂ ਇਦਾਂ ਦੀ ਜਿਹੜੀਆਂ ਪ੍ਰੋਬਲਮ ਸੀ ਉਹਨਾਂ ਦੀਆਂ ਸੋਲਵ ਹੋਈਆਂ ਨੇ ਇਹ।
ਸੋ ਬਾਈ ਕਿਸੇ ਨੇ ਵੀ ਭਾਰ ਘਟਾਉਣਾਗਾ, ਬਾਹਲੀ ਰਹਿ ਰੂ ਕਰਨ ਦੀ ਲੋੜ ਨਹੀਂ ਹੈਗੀ। ਚੁੱਪ ਕਰਕੇ ਜਿਹੜੇ ਸਕਰੀਨ ਤੇ ਨੰਬਰ ਆ ਭੈਣ ਉਹਨਾਂ ਦੇ ਚੱਲ ਰਹੇ ਨੇ, ਇਹਨਾਂ ਤੇ ਕਾਲ ਕਰ ਲਿਓ। ਤੁਹਾਡਾ ਪਹਿਲੇ 3 ਦਿਨਾਂ 'ਚ ਭਾਰ ਘਟਣਾ ਸ਼ੁਰੂ ਹੋ ਜਾਊਗਾ ਤੇ 3 ਕੁ ਮਹੀਨਿਆਂ ਦੇ ਵਿੱਚ ਇਹ ਮੰਨੋ ਵੀ ਜਿਹੜੇ ਜ਼ਿਆਦਾ ਮੋਟੇ ਨੇ ਸੈੱਟ ਹੋ ਜਾਣਗੇ ਬਣੇ।
ਹਾਂਜੀ ਹਾਂਜੀ ਵੀਰ ਜੀ, ਹੋ ਜਾਣਗੇ ਜੀ।
ਲੈ ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟੇ ਦੋਸਤਾਂ ਤੱਕ ਜਰੂਰ ਭੇਜ ਦਿਓ। ਧੰਨਵਾਦ।